ਨੂੰ ਇੱਥੇ ਕੋਈ ਨੇੜੇ ਕੋਈ ਚੌਂਕੀ ਆ ਪੈਂਦੀ, ਤੇ ਉੱਥੇ ਉਹਨਾਂ ਨੇ ਬੁਲਾ ਲਿਆ। ਉੱਥੇ ਜਾ ਕੇ ਕੁਝ ਸੱਜਣ ਆ, ਕੋਈ ਥਾਣੇਦਾਰ ਆ, ਤੇ ਉਹਨਾਂ ਨੇ ਕਹਿੰਦੇ ਨੇ ਕਿ ਮਤਲਬ ਇੱਥੋਂ ਤੱਕ ਹੱਦ ਤੱਕ ਉਹਨਾਂ ਨੂੰ ਜਲੀਲ ਕੀਤਾ ਜਾਂ ਡਰਾਇਆ ਧਮਕਾਇਆ, ਇਹ ਵਾਹਿਗੁਰੂ ਜਾਣਦਾ। ਇਹ ਉੱਥੇ ਮੌਜੂਦ ਸੀ ਜਾਂ ਉਹ ਪਰਿਵਾਰ ਮੌਜੂਦ ਸੀ ਉੱਥੇ। ਉਹ ਬੱਚੇ ਨੇ ਘਰ ਆਣ ਕੇ ਜਿਹੜੀ ਆ ਉਹ ਦਵਾਈ ਪੀ ਲਈ ਆ।
ਪਤਾ ਬਹੁਤ ਉਹਨੂੰ ਪਰੇਸ਼ਾਨ ਕੀਤਾ ਵੀ ਇਹਦੇ ਪੈਸੇ ਦਿਓ, ਇਹਨੂੰ ਨਹੀਂ ਤੇ 3 ਸਾਲ ਅਸੀਂ ਨਿਕਲਣ ਨਹੀਂ ਦੇਣਾ, ਤੇ 60 ਲੱਖ 80 ਲੱਖ ਰੁਪਈਆ ਲੈਣਾ ਵਾ, ਇਹਦੇ 3 ਸਾਲ ਦੀ ਜ਼ਮਾਨਤ ਨਹੀਂ ਹੋਣ ਦੇਣੀ। ਬਹੁਤ ਪਰੇਸ਼ਾਨ ਕੀਤਾ ਜੀ। ਨਾਲੇ ਉਹ ਜਿਹੜਾ ਵੀਰ ਗਿਆ, ਜਿਹਦੇ ਨਾਲ ਵੀਰ ਨੇ ਸਤਨਾਮ ਸਿੰਘ ਸੀ ਜਿਹੜਾ, ਉਹਨੇ ਵੀ ਬੜਾ ਪਰੇਸ਼ਾਨ ਕੀਤਾ ਇਹਨੂੰ, ਜਿੱਥੇ ਧਮਕੀਆਂ ਦਿੱਤੀਆਂ ਉਹਨੇ ਵੀ ਤੈਨੂੰ ਇੰਝ ਕਰ ਦਾਂਗੇ, ਜੇ ਇੰਝ ਕਰ ਦਾਂਗੇ। ਉਹਨੇ ਪਤਾ ਨਹੀਂ ਕੀ ਸੋਚਿਆ ਜੀ, ਘਰੋਂ ਉੱਥੋਂ ਆਇਆ ਤੇ ਆਣ ਕੇ ਉਹਨੇ ਦਵਾਈ ਪੀ ਲਈ ਹੈ ਜੀ।
ਵੀ ਇਹ ਭਰਾ ਭਰਾ ਬਣੇ ਸੀ ਆਪਸ ਵਿੱਚ, ਇਹਨਾਂ ਦਾ ਲੈਣ ਦੇਣ ਚੱਲਦਾ ਸੀ ਤੇ ਇਹਨਾਂ ਨੇ ਉਹਦੇ ਕੋਲ ਪੈਸੇ ਲੈਣੇ ਸੀ ਸਤਨਾਮ ਨੇ, ਉਹ ਬੱਚੇ ਕੋਲੋਂ, ਤੇ ਉਹਨੇ ਵੀ ਮਾੜਾ ਕੰਮ ਕੀਤਾ। ਇਹ ਕੰਮ ਨਹੀਂ ਇਹਨੂੰ ਕਰਨਾ ਚਾਹੀਦਾ, ਆਪਣੇ ਮਾਂ ਪਿਓ ਕੋਲ ਰਹਿੰਦਾ। ਪਰ ਉਹਨੇ ਸਾਨੂੰ ਉਲਟਾ ਹੁਣ ਇੱਕ ਤੇ ਸਾਡੇ ਕੋਲ ਪੈਸੇ ਦਿੱਤੇ ਸਾਡੇ ਬੱਚੇ ਨੇ, ਉਹ ਲੈਣੇ, ਦੂਜਾ ਸਾਡੇ ਬੱਚੇ ਨੂੰ ਉਹਨੇ ਪਰਚਾ ਕਰਾ ਕੇ ਤੇ ਘਰੋਂ ਭਗੌੜਾ ਕੀਤਾ ਆ, ਹੁਣ ਸਾਨੂੰ ਤੰਗ ਕਰਨ ਡਏ।
ਮੈਂ ਜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਰਾਮਦਾਸ ਸੀਨੀਅਰ ਮੀਤ ਪ੍ਰਧਾਨ ਜੀ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਵੀ ਜਿਹੜੀ ਸਾਡੀ ਜਥੇਬੰਦੀ ਆ, ਕਿਸਾਨਾਂ ਦੀ ਵੀ ਆ ਤੇ ਮਜ਼ਦੂਰਾਂ ਦੀ ਵੀ ਆ। ਅਸੀਂ ਕਿਸਾਨਾਂ ਦੇ ਨਾਲ ਵੀ ਖੜਦੇ ਆ ਜੇ ਕਿਸਾਨਾਂ ਨਾਲ ਕੋਈ ਧੱਕਾ ਕਰਦਾ, ਜੇ ਮਜ਼ਦੂਰਾਂ ਨਾਲ ਧੱਕਾ ਹੁੰਦਾ, ਅਸੀਂ ਮਜ਼ਦੂਰਾਂ ਨਾਲ ਵੀ ਖੜਦੇ ਆ। ਕਿਉਂਕਿ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਦੀ ਵੈਰੀਫਾਈ ਕਰਕੇ ਤੇ ਸਾਡੇ ਵੀਰ ਸਤਨਾਮ ਸਿੰਘ ਨੂੰ ਜੋ ਵੀ ਆ ਇਨਸਾਫ ਦਿਵਾਇਆ ਜਾਵੇ। ਅਸੀਂ ਪ੍ਰਸ਼ਾਸਨ ਦੇ ਬਹੁਤ ਬਹੁਤ ਧੰਨਵਾਦੀ ਹੋਵਾਂਗੇ ਜੀ।
ਉਹ ਦੇਖੋ, ਸਾਡੀ ਮਾਤਾ ਵਿਚਾਰੀ ਇਮੋਸ਼ਨਲ ਰੋ ਰਹੀ ਆ, ਅੱਖਾਂ ਦੇ ਵਿੱਚ ਹੰਝੂ, ਦਾ ਜਵਾਨ ਪੁੱਤ ਤੁਰ ਗਿਆ ਇੱਥੋਂ। ਤੇ ਜਦੋਂ ਇਹ ਭੈਣ ਭਰਾਵਾਂ ਦੀ ਮੈਂ ਆਵਾਜ਼ ਚੁੱਕਦਾ ਵਾਂ, ਇਹ ਭੈਣ ਭਰਾ ਮੇਰੇ ਤੱਕ ਪਹੁੰਚ ਕਰਦੇ ਆ। ਮੈਂ ਵੀ ਆਪਣੀਆਂ ਨਿੱਕੀਆਂ ਨਿੱਕੀਆਂ ਬੱਚੀਆਂ ਛੱਡ ਕੇ ਯਾਰ ਇਹਨਾਂ ਭੈਣ ਭਰਾਵਾਂ ਤੱਕ ਪਹੁੰਚਦਾ। ਮੈਨੂੰ ਕੋਈ ਲਾਲਚ ਨਹੀਂ, ਨਾ ਮੈਂ ਇੱਥੋਂ ਵੋਟਾਂ ਲੈਣੀਆਂ ਨੇ। ਮੈਨੂੰ ਤਾਂ ਪੰਜਾਬ ਦੇ ਵਿੱਚੋਂ ਜਿੱਥੇ ਕਿਤੇ ਵੀ ਕੋਈ ਭੈਣ ਭਰਾ ਸਾਡਾ ਫੋਨ ਕਰਦਾ, ਮੈਂ ਆਪ ਜਾਂਦਾ ਯਾਰ, ਆਪ ਜਾ ਕੇ ਇਹਨਾਂ ਭੈਣ ਭਰਾਵਾਂ ਦੀ, ਇਹਨਾਂ ਦੀ ਆਵਾਜ਼ ਬਣਦਾ ਵਾਂ, ਇਹਨਾਂ ਦੀ ਇੱਕ ਮਦਦ ਕਰ ਰਿਹਾ ਇਹਨਾਂ ਦੀ। ਤੇ ਇਹਨਾਂ ਲੋਕਾਂ ਦੀਆਂ ਆਸਾਂ ਮੇਰੇ ਨਾਲ ਬੱਝ ਗਈਆਂ ਕਿ ਹਾਂ, ਇਹ ਦਵਿੰਦਰ ਸਿੰਘ ਸਾਡੇ ਸਮਾਜ ਦਾ ਇੱਕ ਚੰਗਾ ਆਗੂ ਆ ਜਾਂ ਆਪਣੇ ਸਮਾਜ ਦਾ ਇੱਕ ਚੰਗਾ ਬੱਚਾ ਵਾ ਜਿਹੜੀ ਸਾਡੀ ਬਾਂਹ ਫੜ ਰਿਹਾ। ਉਹਦੇ ਅਧੀਨ ਮੈਂ ਹੀ ਭਾਜੀ ਇਹਨਾਂ ਲੋਕਾਂ ਕੋਲ ਅੱਜ ਆਇਆ ਵਾਂ।
ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਸੀ ਕੋਈ 25-30 ਲੱਖ ਦਾ। ਤੇ ਇੱਥੇ ਮੈਨੂੰ ਕਹਿੰਦੇ ਸਾਡਾ ਪੈਸਿਆਂ ਦਾ ਲੈਣ ਦੇਣ ਆ ਤੇ ਮੈਂ ਕੋਰਟ ਚੱਲਿਆ ਸੀ। ਇੱਥੇ ਬਾਹਰ ਆਏ ਤੇ ਮੈਂ ਕਿਹਾ 5 ਵਜੇ ਆਇਓ ਜਾਂ ਸ਼ਾਮ ਨੂੰ ਆਇਓ, ਬਹਿ ਕੇ ਵੇਖਾਂਗੇ। ਉਹ ਘਰ ਚਲ ਗਏ, ਵਾਪਸ ਚਲ ਗਏ ਆ। ਤੇ ਘਰ ਜਾ ਕੇ ਕੋਈ ਗੱਲ ਹੋਈ ਆ, ਫਿਰ ਉਹਨਾਂ ਨੇ ਦਵਾਈ ਖਾਧੀ ਆ। ਸਾਨੂੰ ਇਹਦੇ ਬਾਰੇ ਸਾਨੂੰ ਕਿਸੇ ਗੱਲ ਦਾ ਨਹੀਂ ਪਤਾ।
ਤੁਸੀਂ ਦੇਖ ਰਹੇ ਹੋ Azad Lok Channel, ਮੈਂ ਹਾਂ ਤੁਹਾਡਾ ਆਪਣਾ ਦੋਸਤ ਸੁਰਿੰਦਰ ਸਹੋਤਾ। ਅਕਸਰ ਹੀ ਅਸੀਂ ਦੇਖਿਆ ਹੈ ਕਿ ਪੰਜਾਬ ਦੇ ਵਿੱਚ ਆਏ ਦਿਨ ਐਸਸੀ ਭਾਈਚਾਰੇ ਨੂੰ ਲੈ ਕੇ ਕੋਈ ਨਾ ਕੋਈ ਮਸਲਾ ਜਾਂ ਕੋਈ ਨਾ ਕੋਈ ਵਿਵਾਦ ਜਿਹੜਾ ਉਹ ਸਾਨੂੰ ਨਜ਼ਰ ਆਉਂਦਾ ਹੈ। ਔਰ ਅਕਸਰ ਹੀ ਤੁਸੀਂ ਭਾਈ ਦਵਿੰਦਰ ਸਿੰਘ ਖਾਲਸਾ, ਜਿਹੜੇ ਸੰਤ ਸਿਪਾਹੀ ਸੁਸਾਇਟੀ ਲੁਧਿਆਣਾ ਵਾਲੇ ਨੇ, ਉਹਨਾਂ ਨੂੰ ਅਕਸਰ ਹੀ ਤੁਸੀਂ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਕਰਦੇ ਦੇਖਿਆ ਹੋਵੇਗਾ।
ਅੱਜ ਵੀ ਭਾਈ ਦਵਿੰਦਰ ਸਿੰਘ ਖਾਲਸਾ ਜੀ ਲੁਧਿਆਣਾ ਤੋਂ ਚੱਲ ਕੇ ਮਾਧੋਕੇ ਬਰਾੜ ਪਿੰਡ ਸ਼੍ਰੀ ਅੰਮ੍ਰਿਤਸਰ ਸਾਹਿਬ ਆਏ ਨੇ ਇੱਕ ਮਸਲੇ ਦੇ ਵਿੱਚ, ਜਿੱਥੇ ਕਿ ਇੱਕ ਪਰਿਵਾਰ ਦਾ ਜਵਾਨ ਪੁੱਤ ਜਿਹੜਾ ਹੈ ਉਹ ਜਲਾਲਤ ਨਾ ਝੱਲਦੇ ਹੋਏ ਜਿਹੜਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ, ਉਸਨੇ ਜਿਹੜਾ ਆਤਮ ਹੱਤਿਆ ਕਰ ਲਈ। ਉਸੇ ਮਸਲੇ ਤੇ ਅੱਜ ਗੱਲਬਾਤ ਕਰਨ ਲਈ ਆਏ ਨੇ ਭਾਈ ਦਵਿੰਦਰ ਸਿੰਘ ਖਾਲਸਾ ਜੀ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਜੀ।
ਖਾਲਸਾ ਜੀ, ਅੱਜ ਤੁਸੀਂ ਅੰਮ੍ਰਿਤਸਰ ਆਏ ਹੋ, ਪਿੰਡ ਮਾਧੋਕੇ ਬਰਾੜ ਪਰਿਵਾਰ ਦੇ ਨਾਲ ਮਿਲੇ ਹੋ। ਕੀ ਮਸਲਾ ਹੈ, ਕੀ ਮਾਮਲਾ ਹੈ, ਆਖਰ ਕੀ ਕਾਰਨ ਸੀ ਕਿ ਉਸ ਨੌਜਵਾਨ ਜਿਹੜਾ ਵੀਰ ਸੀ ਉਸ ਨੂੰ ਆਤਮ ਹੱਤਿਆ ਕਰਨੀ ਪਈ?
ਦੇਖੋ ਵੀਰ ਜੀ, ਬੇਨਤੀ ਇਦਾਂ ਕਿ ਇਹ ਭਾਈ ਸਾਹਿਬ ਉਹਨਾਂ ਨੇ ਕੁਝ ਦਿਨ ਪਹਿਲਾਂ ਮੇਰੇ ਨਾਲ ਸੰਪਰਕ ਕੀਤਾ ਸੀ। ਮੈਨੂੰ ਲੁਧਿਆਣੇ ਦੋ ਚਾਰ ਸੰਗਤ ਨਾਲ ਮਿਲਣ ਵੀ ਆਏ ਸੀ ਤੇ ਅੱਜ ਮੈਂ ਇਹਨਾਂ ਦੇ ਆਇਆ ਵਾਂ। ਮਸਲਾ ਵੀਰੇ ਇਦਾਂ ਵਾ ਕਿ ਪਿੰਡਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਆਮ ਸਾਡੀਆਂ ਭੈਣਾਂ, ਸਾਡੇ ਭਰਾ, ਪਰਿਵਾਰ ਸਾਡੇ ਆ, ਉਹ ਕਮੇਟੀਆਂ ਦਾ ਕੰਮ ਕਰਦੇ, ਕਮੇਟੀਆਂ ਪਾਈਆਂ ਹੁੰਦੀਆਂ, ਇੱਕ ਦੂਜੇ ਦਾ ਲੈਣ ਦੇਣ ਬਣਿਆ ਹੁੰਦਾ। ਇਹਨਾਂ ਦਾ ਬੱਚਾ ਕਿਸੇ ਸੱਜਣ ਦੇ ਨਾਲ ਰਲ ਕੇ ਕਾਫੀ ਲੰਮੇ ਸਮੇਂ ਤੋਂ ਕਮੇਟੀਆਂ ਜਿਹੜੀਆਂ ਪਿੰਡ 'ਚ ਪਾ ਰਹੇ ਸੀ। ਸੁਣਨ 'ਚ ਆਇਆ ਵੀ ਕਾਫੀ ਵੱਡੀਆਂ ਅਮਾਉਂਟ ਦੀਆਂ ਕਮੇਟੀਆਂ ਸੀ, ਲੱਖ ਤੋਂ ਪਲੱਸ ਵੀ ਸੀ, ਤੇ ਉਹ ਕਾਫੀ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਸੀ ਕੰਮ। ਉਹਦੇ ਦੌਰਾਨ ਜਿਹੜੀਆਂ ਕਈਆਂ ਦੀਆਂ ਕਮੇਟੀਆਂ ਨਿਕਲ ਜਾਂਦੀਆਂ ਨੇ, ਕਈ ਤਾਂ ਕਮੇਟੀਆਂ ਲੈ ਕੇ ਭੱਜ ਜਾਂਦੇ ਆ, ਕਈ ਕਮੇਟੀਆਂ ਇਕੱਠੀਆਂ ਕਰਨ ਵਾਲੇ ਲੋਕ ਭੱਜ ਜਾਂਦੇ ਆ। ਮਤਲਬ ਇਦਾਂ ਦੀਆਂ ਚੀਜ਼ਾਂ ਸਾਡੇ ਸਾਹਮਣੇ ਅਕਸਰ ਸਮਾਜ 'ਚ ਆਉਂਦੀਆਂ ਜਾਂਦੀਆਂ ਰਹਿੰਦੀਆਂ। ਇਸੇ ਤਰ੍ਹਾਂ ਹੀ ਇਹਨਾਂ ਦੇ ਬੱਚੇ ਨੇ ਵੀ ਕਮੇਟੀਆਂ ਲੋਕਾਂ ਨਾਲ ਪਾਈਆਂ ਸੀ, ਲੇਕਿਨ ਸਮੇਂ ਦੇ ਦੌਰਾਨ ਕੁਝ ਲੋਕ ਉਹ ਕਮੇਟੀਆਂ ਨਹੀਂ ਦਿੱਤੀਆਂ ਜਾਂ ਕਮੇਟੀਆਂ ਲੈ ਕੇ ਭੱਜ ਗਏ। ਤਾਂ ਉਹ ਜਿਹੜਾ ਜ਼ਿੰਮੇਵਾਰ ਹੁੰਦਾ, ਕਿਉਂਕਿ ਸਾਡੇ ਇੱਕ ਪੰਜਾਬੀਆਂ ਦੀ ਕਹਾਵਤ ਆ ਕਿ ਜ਼ਿੰਮੇਵਾਰੀ ਕਹਿੰਦੀ ਆ ਜਾਂ ਲੈ ਤੇ ਜਾਂ ਦਵਾ, ਜਾਂ ਦੇ ਤੇ ਜਾਂ ਦਵਾ, ਇਹ ਕੰਮ ਹੁੰਦਾ ਨਾ। ਉਹ ਕੰਮ ਇਹਦੇ ਨਾਲ ਹੋਇਆ। ਲੰਮੇ ਸਮੇਂ ਤੋਂ ਘਰ ਵਿੱਚ ਲੋਕ ਲੈਣਦਾਰ ਜਿਹੜੇ ਸੀ ਉਹ ਪਰੇਸ਼ਾਨ ਕਰਨ ਲਈ ਆ ਰਹੇ ਸੀ। ਲੰਮੇ ਸਮੇਂ ਤੋਂ ਪਰਿਵਾਰ ਦੇ ਨਾਲ ਉਹਨਾਂ ਦਾ ਰਾਬਤਾ ਕਾਇਮ ਸੀ। ਚਲੋ ਇਹਨਾਂ ਨੇ ਉਸ ਸਮੇਂ ਦਾ ਜਿਸ ਤਰੀਕੇ ਦਾ ਵੀ ਮਤਲਬ ਆਪਾਂ ਕਹਿ ਲਈਏ ਕਿ ਟਾਲ ਮਟੋਲ ਕੀਤਾ ਵੀ ਅੱਜ ਭਲਕੇ ਮਹੀਨੇ ਬਾਅਦ, 6 ਮਹੀਨੇ ਬਾਅਦ ਥੋੜ੍ਹਾ ਥੋੜ੍ਹਾ ਕਰਕੇ ਦੇ ਦੇਵਾਂਗੇ, ਅਸੀਂ ਭੱਜਦੇ ਨਹੀਂ ਆ। ਇਹ ਭਾਈ ਸਾਹਿਬ, ਉਹਦੇ ਫਾਦਰ ਸਾਹਿਬ ਬੈਠੇ ਸਰਦਾਰ ਗੁਰਮਿੰਦਰ ਸਿੰਘ ਜੀ, ਇਹਨਾਂ ਦੱਸਿਆ ਵਾ ਕਿ ਅਸੀਂ ਤਾਂ ਇਹ ਮਨਸ਼ਾ ਸਾਡੀ ਹੈ ਹੀ ਨਹੀਂ ਸੀ ਕਿ ਅਸੀਂ ਕਿਸੇ ਦਾ ਪੈਸਾ ਮਾਰ ਲੈਣਾ ਵਾ ਜਾਂ ਸਾਡਾ ਬੱਚਾ ਇਦਾਂ ਚਲਾ ਜਾਏ। ਅਸੀਂ ਆਪਣੇ ਚੈੱਕ ਤੱਕ ਵੀ ਸਾਈਨ ਕਰਕੇ ਇਹਨਾਂ ਨੇ ਜਾਂ ਇਹਨਾਂ ਦੀ ਨੂੰਹ ਰਾਣੀ ਨੇ ਵੀ ਮਤਲਬ ਸਿਕਿਉਰਿਟੀ ਦੇ ਤੌਰ ਦਿੱਤੇ ਹੋਏ ਆ ਹਰ ਇੱਕ ਨੂੰ। ਹੁਣ ਇਸ ਤਰ੍ਹਾਂ ਹੋ ਗਿਆ ਕਿ ਉਦੋਂ ਬਾਅਦ ਉਹ ਵੀਰ ਵੀ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਦਾ ਆ ਰਿਹਾ ਸੀ, ਤਾਂ ਘਰੋਂ ਬੇਘਰ ਵੀ ਰਿਹਾ ਥੋੜ੍ਹਾ ਚਿਰ, ਬੱਚਿਆਂ ਨੂੰ ਨਾਲ ਲੈ ਕੇ ਇੱਧਰ ਉੱਧਰ ਰਹਿ ਰਿਹਾ ਸੀ ਵੀ ਚਲੋ ਲੈਣਦਾਰ ਡੇਲੀ ਸਵੇਰੇ ਸ਼ਾਮ ਘਰ 'ਚ ਗੇੜੇ ਮਾਰਦੇ ਆ।
ਉਸ ਤੋਂ ਬਾਅਦ ਉਹ ਬੱਚੇ ਦਾ ਕਿਤੇ ਉਹਦਾ ਦਿਲ ਨਹੀਂ ਲੱਗਾ, ਇੱਥੇ ਇੱਕ ਵਾਪਸ ਪਿੰਡ ਆ ਗਿਆ। ਪਿੰਡ ਦੇ ਵਿੱਚ ਝਗੜਾ ਵੀ ਹੋਇਆ ਲੈਣ ਦੇਣ ਨੂੰ ਲੈ ਕੇ ਕਾਫੀ, ਤੇ ਕਾਫੀ ਜਲਾਲਤ ਦਾ ਸਾਹਮਣਾ ਕਰਨਾ ਪਿਆ। ਅਖੀਰ ਉਹਨਾਂ ਨੂੰ ਇੱਥੇ ਕੋਈ ਨੇੜੇ ਕੋਈ ਚੌਂਕੀ ਆ ਪੈਂਦੀ, ਤੇ ਉੱਥੇ ਉਹਨਾਂ ਨੇ ਬੁਲਾ ਲਿਆ। ਉੱਥੇ ਜਾ ਕੇ ਕੁਝ ਸੱਜਣ ਆ, ਕੋਈ ਥਾਣੇਦਾਰ ਆ, ਤੇ ਉਹਨਾਂ ਨੇ ਕਹਿੰਦੇ ਨੇ ਕਿ ਮਤਲਬ ਇੱਥੋਂ ਤੱਕ ਹੱਦ ਤੱਕ ਉਹਨਾਂ ਨੂੰ ਜਲੀਲ ਕੀਤਾ ਜਾਂ ਡਰਾਇਆ ਧਮਕਾਇਆ, ਇਹ ਵਾਹਿਗੁਰੂ ਜਾਣਦਾ। ਇਹ ਉੱਥੇ ਮੌਜੂਦ ਸੀ ਜਾਂ ਉਹ ਪਰਿਵਾਰ ਮੌਜੂਦ ਸੀ ਉੱਥੇ। ਉਹ ਬੱਚੇ ਨੇ ਘਰ ਆਣ ਕੇ ਜਿਹੜੀ ਆ ਉਹ ਦਵਾਈ ਪੀ ਲਈ ਆ। ਤੇ ਨੌਜਵਾਨ ਬੱਚਾ ਸੀ ਤੇ ਉਹ ਸਾਹਮਣੇ ਤਸਵੀਰਾਂ ਉਹਨਾਂ ਦੀ, ਤੁਸੀਂ ਨਿੱਕੇ ਨਿੱਕੇ ਬੱਚੀਆਂ ਦੇਖੀਆਂ ਹੋਣੀਆਂ, ਦੋ ਬੇਟੀਆਂ ਉਹਨਾਂ ਦੀਆਂ, ਅਗਾਂਹ ਇਹਨਾਂ ਦੀਆਂ ਵੀ ਦੋ ਬੇਟੀਆਂ ਜੇ। ਤੇ ਉਹ ਇਸ ਤਰ੍ਹਾਂ ਵਾ ਕਿ ਮਤਲਬ ਜਿਹੜਾ ਉਹ ਬੱਚੇ ਨੇ ਜਲਾਲਤ ਨਹੀਂ ਮਤਲਬ ਸਹਾਰਦਾ ਹੋਇਆ ਜਿਹੜਾ ਵਾ ਉਹਨੇ ਆਤਮ ਹੱਤਿਆ ਕਰ ਲਈ ਆ। ਤੇ ਹੁਣ ਜਿਹੜਾ ਵਾ ਉਹਨਾਂ ਦੇ ਉੱਪਰ ਆ ਦੇਖੋ, ਪੁਲਿਸ ਨੇ ਜਿਹੜਾ ਵਾ ਆਪਣੇ ਆਪ ਨੂੰ ਬਚਾਓ ਪੱਖ ਕਰਦਿਆਂ ਹੋਇਆਂ ਜਾਂ ਜੋ ਵੀ ਆਪਾਂ ਗੱਲ ਕਹਿ ਲਈਏ, ਕਿਉਂਕਿ ਇਹਦੇ ਵਿੱਚ ਜੋ ਮੈਨੂੰ ਸੁਣਨ ਚ ਆਇਆ ਕਿਤੇ ਨਾ ਕਿਤੇ ਖਿਚੜੀ ਮਿਕਸ ਹੋਈ ਆ, ਕਿਤੇ ਨਾ ਕਿਤੇ ਉਹ ਮਤਲਬ ਉਹ ਰਲਿਆ ਕੁਝ ਨਾ ਕੁਝ, ਜਿਹਦੇ ਕਰਕੇ ਉਹਨਾਂ ਨੇ ਬੜੇ ਸੂਝ-ਬੂਝ ਤਰੀਕੇ ਦੇ ਨਾਲ ਜਿਹੜਾ ਇਹਦੇ 'ਚ ਬਿਆਨਬਾਜ਼ੀ ਦਰਜ ਕੀਤੀ ਆ। ਔਰ ਗੁਰੂ ਕਿਰਪਾ ਕਰੇ ਜੀ, ਜੋ ਹੋਣਾ ਸੀ ਲੈਣ ਦੇਣ ਦੁਨੀਆ ਦਾ ਬਣਿਆ ਆ ਰਿਹਾ, ਨਾ ਇਹਨਾਂ ਦੀ ਮਨਸ਼ਾ ਸੀ ਭੱਜਣ ਦੀ ਤੇ ਨਾ ਇਹਨਾਂ ਦੀ ਮਨਸ਼ਾ ਸੀ ਕਿ ਮੇਰਾ ਪੁੱਤ ਚੜ੍ਹਾਈ ਕਰ ਜੇ, ਕਿ ਮੇਰਾ ਪੁੱਤ ਆਹ ਕੰਮ ਕਰ ਜੇ। ਲੇਕਿਨ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਜਲੀਲ ਪਰੇਸ਼ਾਨ ਕੀਤਾ ਗਿਆ, ਇਹਨਾਂ ਦੀਆਂ ਜਾਤਾਂ ਤੱਕ ਪਰਖੀਆਂ ਗਈਆਂ ਨੇ, ਉਹ ਜਿਹੜੀਆਂ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਵਾ। ਅਕਸਰ ਹੀ ਲੋਕ ਮੈਨੂੰ ਕਹਿੰਦੇ ਰਹਿੰਦੇ ਆ ਕਿ ਯਾਰ ਤੂੰ ਹਮੇਸ਼ਾ ਜਦੋਂ ਵੀ ਗੱਲ ਕਰਦਾ ਵਾ ਜਾਤ ਪਾਤ ਦੀ ਗੱਲ ਕਰਦਾ ਜਾਂ ਇਹ ਮਸਲੇ ਤੇਰੇ ਕੋਲ ਹੀ ਆਉਂਦੇ ਆ। ਤੇ ਉਹ ਦੇਖੋ ਸਾਡੀ ਮਾਤਾ ਵਿਚਾਰੀ ਇਮੋਸ਼ਨਲ ਰੋ ਰਹੀ ਆ, ਅੱਖਾਂ ਦੇ ਵਿੱਚ ਹੰਝੂ, ਦਾ ਜਵਾਨ ਪੁੱਤ ਤੁਰ ਗਿਆ ਇੱਥੋਂ। ਤੇ ਜਦੋਂ ਇਹ ਭੈਣ ਭਰਾਵਾਂ ਦੀ ਮੈਂ ਆਵਾਜ਼ ਚੁੱਕਦਾ ਵਾਂ, ਇਹ ਭੈਣ ਭਰਾ ਮੇਰੇ ਤੱਕ ਪਹੁੰਚ ਕਰਦੇ ਆ, ਮੈਂ ਵੀ ਆਪਣੀਆਂ ਨਿੱਕੀਆਂ ਨਿੱਕੀਆਂ ਬੱਚੀਆਂ ਛੱਡ ਕੇ ਯਾਰ ਇਹਨਾਂ ਭੈਣ ਭਰਾਵਾਂ ਤੱਕ ਪਹੁੰਚਦਾ। ਮੈਨੂੰ ਕੋਈ ਲਾਲਚ ਨਹੀਂ, ਨਾ ਮੈਂ ਇੱਥੋਂ ਵੋਟਾਂ ਲੈਣੀਆਂ ਨੇ। ਮੈਨੂੰ ਤਾਂ ਪੰਜਾਬ ਦੇ ਵਿੱਚੋਂ ਜਿੱਥੇ ਕਿਤੇ ਵੀ ਕੋਈ ਭੈਣ ਭਰਾ ਸਾਡਾ ਫੋਨ ਕਰਦਾ, ਮੈਂ ਆਪ ਜਾਂਦਾ ਯਾਰ, ਆਪ ਜਾ ਕੇ ਇਹਨਾਂ ਭੈਣ ਭਰਾਵਾਂ ਦੀ, ਇਹਨਾਂ ਦੀ ਆਵਾਜ਼ ਬਣਦਾ ਵਾਂ, ਇਹਨਾਂ ਦੀ ਇੱਕ ਮਦਦ ਕਰ ਰਿਹਾ ਇਹਨਾਂ ਦੀ। ਤੇ ਇਹਨਾਂ ਲੋਕਾਂ ਦੀਆਂ ਆਸਾਂ ਮੇਰੇ ਨਾਲ ਬੱਝ ਗਈਆਂ ਕਿ ਹਾਂ, ਇਹ ਦਵਿੰਦਰ ਸਿੰਘ ਸਾਡੇ ਸਮਾਜ ਦਾ ਇੱਕ ਚੰਗਾ ਆਗੂ ਆ ਜਾਂ ਆਪਣੇ ਸਮਾਜ ਦਾ ਇੱਕ ਚੰਗਾ ਬੱਚਾ ਵਾ ਜਿਹੜੀ ਸਾਡੀ ਬਾਂਹ ਫੜ ਰਿਹਾ। ਉਹਦੇ ਅਧੀਨ ਮੈਂ ਹੀ ਭਾਜੀ ਇਹਨਾਂ ਲੋਕਾਂ ਕੋਲ ਅੱਜ ਆਇਆ ਵਾਂ। ਵਾਅਦਾ ਨਹੀਂ ਮੈਂ ਕਰਦਾ, ਕਿਉਂਕਿ ਕੰਮ ਪ੍ਰਸ਼ਾਸਨ ਦਾ ਵਾ, ਕੰਮ ਅਧਿਕਾਰੀਆਂ ਦਾ, ਕੰਮ ਸਰਕਾਰਾਂ ਦਾ, ਇਹ ਉਹਨਾਂ ਦਾ ਕੰਮ ਆ, ਜ਼ਰੂਰ ਇਨਸਾਫ ਮਿਲੇਗਾ। ਲੇਕਿਨ ਇੱਕ ਵਾਅਦਾ ਮੈਂ ਜ਼ਰੂਰ ਕਰਦਾ ਕਿ ਇਸ ਮਸਲੇ ਦੇ ਵਿੱਚ ਢਿੱਲ ਚੁੱਕ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਏਗੀ। ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ ਉਹ ਜਿੱਥੋਂ ਤੱਕ ਵੀ ਜਾਣਾ ਪਿਆ, ਉਹ ਅਸੀਂ ਜ਼ਰੂਰ ਜਾਵਾਂਗੇ। ਇਸ ਬੰਦੇ ਨੂੰ ਅੱਜ ਤਕਰੀਬਨ ਮੇਰੇ ਖਿਆਲ ਨਾਲ 2 ਮਹੀਨੇ ਲਗਭਗ ਹੋ ਚੱਲੇ ਆ, ਅੱਜ ਤੱਕ ਪੁਲਿਸ ਨੇ ਪਰਚਾ ਤਾਂ ਦਰਜ ਕਰ ਦਿੱਤਾ, ਲੇਕਿਨ ਐਡਾ ਵੱਡਾ ਕੰਮ ਹੋਣ ਦੇ ਬਾਵਜੂਦ ਵੀ ਉਹ ਬੰਦੇ ਇਹਨਾਂ ਦੀ ਗ੍ਰਿਫਤ ਤੋਂ ਬਾਹਰ ਆ, ਜਿਹੜੇ ਅੱਜ ਸਲਾਖਾਂ ਦੇ ਅੰਦਰ ਹੋਣੇ ਚਾਹੀਦੇ ਸੀ। ਜਾਂ ਤਾਂ ਇੱਥੇ ਸੇਮ ਸਰੰਗੜੇ ਵਾਲਾ ਪਿੰਡ ਵਾਲਾ ਮਾਮਲਾ ਵੀ ਆਇਆ ਸੀ, ਉੱਥੇ ਵੀ ਸੀ, ਉਹਦੇ ਮਾਮਲੇ ਦੇ ਵਿੱਚ ਵੀ ਖਾਨਾ ਪੂਰਤੀ ਕਰਨ ਲਈ ਇੱਕ ਅੱਧਾ ਬੰਦਾ ਅੰਦਰ ਦੇ ਦਿੱਤਾ, ਬਾਕੀਆਂ ਨੇ ਬਾਹਰੋਂ ਬਾਹਰ ਜ਼ਮਾਨਤਾਂ ਕਰਾ ਲਈਆਂ ਸੀ। ਜਾਂ ਤਾਂ ਪੁਲਿਸ ਆਪਣੇ ਆਪ ਹੁਣ ਇਹ ਕੰਮ ਕਰਵਾ ਰਹੀ ਆ, ਇਹਦਾ ਜਵਾਬ ਹੁਣ ਇਹ ਪ੍ਰਸ਼ਾਸਨ ਦੇ ਅਧਿਕਾਰੀ ਦੇਣਗੇ।
ਮੈਂ ਬੇਨਤੀ ਕਰਦਾ ਇਸ ਵੀਡੀਓ ਦੇ ਰਾਹੀਂ ਸਰਦਾਰ ਜਸਬੀਰ ਸਿੰਘ ਗੜ੍ਹੀ ਸਾਹਿਬ ਨੂੰ ਕਿ ਗੜ੍ਹੀ ਸਾਹਿਬ, ਲੋਕ ਤੁਹਾਡੇ ਤੇ ਬਹੁਤ ਵੱਡੀਆਂ ਆਸਾਂ ਲਾ ਕੇ ਬੈਠੇ ਨੇ, ਲੋਕ ਤੁਹਾਡੇ ਤੋਂ ਬਹੁਤ ਵੱਡੀਆਂ ਉਮੀਦਾਂ ਲਾ ਕੇ ਬੈਠੇ ਆ। ਅੱਜ ਮੈਂ ਤੁਹਾਨੂੰ ਬੇਨਤੀ ਕਰਦਾ ਇਸ ਪਰਿਵਾਰ ਦੇ ਅੱਜ ਘਰ ਬੈਠ ਕੇ ਕਿ ਇਸ ਮਸਲੇ ਤੇ ਵੀ ਕਿਰਪਾ ਕਰਕੇ ਤੁਸੀਂ ਆਪਣਾ ਧਿਆਨ ਜਿਹੜਾ ਸੰਜੀਦਗੀ ਦੇ ਨਾਲ, ਬਰੀਕੀ ਦੇ ਨਾਲ ਇਸ ਮਸਲੇ ਨੂੰ ਜਿਹੜਾ ਵਾ ਤੁਸੀਂ ਜ਼ਰੂਰ ਦੇਖੋ। ਜੇਕਰ ਇਹਦੇ ਵਿੱਚ ਕਿਸੇ ਪ੍ਰਸ਼ਾਸਨ ਅਧਿਕਾਰੀ ਦੀ ਕੋਈ ਢਿੱਲ ਮੱਠ ਆ ਜਾਂ ਕਿਤੇ ਕੋਈ ਮਿਲੀ ਭੁਗਤ ਲੱਗਦੀ ਆ, ਤਾਂ ਕਿਰਪਾ ਕਰਕੇ ਉਹਨਾਂ ਨੂੰ ਵੀ ਜਨਤਾ ਦੇ ਸਾਹਮਣੇ ਖੜਾ ਕਰੋ ਤੇ ਇਸ ਬੱਚਿਆਂ ਨੂੰ, ਇਸ ਪਰਿਵਾਰ ਨੂੰ ਜਿਹੜਾ ਵਾ ਕਿਤੇ ਨਾ ਕਿਤੇ ਆਪਣਾ ਜਿਹੜਾ ਵਾ ਉਹ ਜ਼ਰੂਰ ਤੁਸੀਂ ਸਫਲਤਾ ਦਿਓ ਜ਼ਰੂਰ।
ਸੋ ਗੱਲਬਾਤ ਕਰਦੇ ਆ ਜਿਸ ਨੌਜਵਾਨ ਵੀਰ ਦੀ ਮੌਤ ਹੋਈ ਹੈ ਉਸਦੇ ਪਿਤਾ ਜੀ ਦੇ ਨਾਲ ਕਿ ਆਖਰ ਪੂਰਾ ਕੀ ਮਾਮਲਾ ਹੋਇਆ ਸੀ, ਕੀ ਵਾਪਰਿਆ ਅਜਿਹਾ ਤੁਹਾਡੇ ਬੇਟੇ ਨਾਲ ਕਿ ਉਸ ਨੂੰ ਮਜਬੂਰਨ ਜਿਹੜਾ ਆਪਣੀ ਜ਼ਿੰਦਗੀ ਜਿਹੜੀ ਆਪਣੇ ਹੱਥੀਂ ਖਤਮ ਕਰਨੀ ਪਈ, ਅਜਿਹਾ ਕੀ ਹੋਇਆ ਸੀ ਉਹਦੇ ਨਾਲ?
ਹਾਂਜੀ, ਹੋਇਆ ਇਸ ਤਰ੍ਹਾਂ ਸੀ ਵੀ ਉਹਨੂੰ ਉੱਥੇ ਥਾਣੇ 'ਚ ਸੱਦਿਆ ਗਿਆ ਸੀ। ਥਾਣੇ 'ਚ ਸੱਦ ਕੇ ਤੇ ਉਹਨਾਂ ਥੋੜ੍ਹਾ ਬਹੁਤਾ ਬਹੁਤ ਉਹਨੂੰ ਪਰੇਸ਼ਾਨ ਕੀਤਾ ਵੀ ਇਹਦੇ ਪੈਸੇ ਦਿਓ, ਇਹਨੂੰ ਨਹੀਂ ਤੇ 3 ਸਾਲ ਅਸੀਂ ਨਿਕਲਣ ਨਹੀਂ ਦੇਣਾ, ਇਹਦਾ 60 ਲੱਖ 80 ਲੱਖ ਰੁਪਈਆ ਲੈਣਾ ਵਾ, ਇਹਦੇ 3 ਸਾਲ ਦੀ ਜ਼ਮਾਨਤ ਨਹੀਂ ਹੋਣ ਦੇਣੀ। ਬਹੁਤ ਪਰੇਸ਼ਾਨ ਕੀਤਾ ਸੀ। ਨਾਲੇ ਉਹ ਜਿਹੜਾ ਵੀਰ ਗਿਆ, ਜਿਹਦੇ ਨਾਲ ਵੀਰ ਨੇ ਸਤਨਾਮ ਸਿੰਘ ਸੀ ਜਿਹੜਾ, ਉਹਨੇ ਵੀ ਬੜਾ ਪਰੇਸ਼ਾਨ ਕੀਤਾ ਹੈ ਇਹਨੂੰ, ਜਿੱਥੇ ਧਮਕੀਆਂ ਦਿੱਤੀਆਂ ਉਹਨੇ ਵੀ ਤੈਨੂੰ ਇੰਝ ਕਰ ਦਾਂਗੇ, ਜੇ ਇੰਝ ਕਰ ਦਾਂਗੇ। ਉਹਨੇ ਪਤਾ ਨਹੀਂ ਕੀ ਸੋਚਿਆ ਜੀ, ਘਰੋਂ ਉੱਥੋਂ ਆਇਆ ਤੇ ਆਣ ਕੇ ਉਹਨੇ ਦਵਾਈ ਪੀ ਲਈ ਹੈ ਜੀ, ਪਤਾ ਨਹੀਂ।
ਜਦੋਂ ਤੁਹਾਡਾ ਬੇਟਾ ਥਾਣੇ ਦੇ ਵਿੱਚ ਸੀ, ਤੁਸੀਂ ਉਸ ਦੇ ਨਾਲ ਸੀ ਜਾਂ ਉਹ ਇਕੱਲਾ ਗਿਆ ਸੀ ਉਸ ਟਾਈਮ?
ਨਹੀਂ, ਮੈਂ ਨਾਲ ਹੀ ਹਾਂ ਜੀ, ਨਾਲ ਦਾਦਾ ਉਹਦਾ ਵੀ ਨਾਲ ਸੀ।
ਤੇ ਤੁਹਾਡੇ ਸਾਹਮਣੇ ਕੀ ਕੀ ਜਿਹੜੇ ਸ਼ਬਦ ਆ ਉਹ ਬੋਲੇ ਗਏ, ਥੋੜਾ ਜਿਹਾ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝੇ ਕਰੋ।
ਸਰ, ਜਿਹੜੀਆਂ ਥਾਣੇ ਦੇ ਵਿੱਚ ਹੋਈਆਂ ਨਾ ਗੱਲਾਂ, ਉਹ ਤੁਹਾਨੂੰ ਦੱਸਣ ਯੋਗ ਨਹੀਂ। ਅਸੀਂ ਚਲੋ ਵੀ ਕੀ ਕਹਿ ਸਕਦੇ ਹਾਂ, ਜੋ ਵੀ ਹੋਇਆ ਵਾ ਉਹ ਤਾਂ ਤੁਸੀਂ ਆਪ ਹੀ ਸਮਝ ਸਕਦੇ ਜੇ ਵੀ ਕੀ ਹੋਇਆ ਹੋਊਗਾ ਉੱਥੇ। ਹਾਂਜੀ, ਪਰ ਉਸ ਚੀਜ਼ ਨੂੰ ਇਹਨਾਂ ਬੜਾ ਧਮਕਾਇਆ ਧਮਕੂ ਕੇ ਸਾਨੂੰ ਜਿਹੜਾ ਬਹੁਤ ਪਰੇਸ਼ਾਨ ਕੀਤਾ ਵੀ ਤੁਸੀਂ ਇੰਝ ਕਰਾਂਗੇ, ਤੁਹਾਡੇ ਤੇ ਪਰਚਾ ਕਰਾ ਦਾਂਗੇ, ਤੁਹਾਡੇ ਤੇ ਇੰਝ ਕਰਾ ਦਾਂਗੇ। ਉਹ ਇਸ ਚੀਜ਼ ਨੂੰ ਲੈ ਕੇ ਬਹੁਤ ਪਰੇਸ਼ਾਨ ਹੋ ਗਏ ਜੀ।
ਉਹ ਗੱਲਬਾਤ ਕਰਦੇ ਆ ਮਾਤਾ ਜੀ ਦੇ ਨਾਲ ਜਿਨ੍ਹਾਂ ਦਾ ਜਵਾਨ ਪੁੱਤ ਗਿਆ ਹੈ। ਮਾਤਾ ਜੀ, ਤੁਹਾਡਾ ਬੇਟੇ ਨੇ ਆਪਣੀ ਜੀਵਨ ਲੀਲਾ ਸਮਾਪਤ ਕਰਤੀ, ਆਖਰ ਇਹੋ ਜਿਹਾ ਕੀ ਉਹਦੇ ਨਾਲ ਵਾਪਰਿਆ ਕਿ ਉਹਨੂੰ ਆਪਣੀ ਜਾਨ ਹੀ ਜਿਹੜੀ ਆ ਉਹ ਗਵਾਉਣੀ ਪਈ?
ਉਹ ਭਾਜੀ ਇੱਥੇ ਆਉਂਦੇ ਹੁੰਦੇ, ਕਮੇਟੀਆਂ ਕਮੂਟੀਆਂ ਪਾਉਂਦਾ ਸੀ ਬੇਟਾ ਮੇਰਾ। ਉਹਨਾਂ ਨੇ ਆਉਣਾ ਇੱਥੇ, ਉਹਨੂੰ ਧਮਕਾਉਂਦੇ ਹੁੰਦੇ ਸੀ, ਉਹਨੂੰ ਮਤਲਬ ਗੱਲਾਂ ਬਾਤਾਂ ਕਰਦੇ ਹੁੰਦੇ ਸੀ। ਇੱਕ ਦਿਨ ਉਹਦਾ ਪਿਓ ਵੀ ਆਇਆ ਸੀ ਨਾਲ ਭਾਈ ਦਾ, ਉਹਨੇ ਵੀ ਆਣ ਕੇ ਗੱਲਾਂ ਬਾਤਾਂ ਸਾਨੂੰ ਵੀ ਕੀਤੀਆਂ, ਨਾਲੇ ਮਤਲਬ ਸਾਨੂੰ ਆਂਹਦੇ ਉਹ ਅਜੇ ਨੂੰਹ ਰਾਣੀ ਨੂੰ ਵੀ ਕੀਤੀਆਂ ਸੀ ਗੱਲਾਂ। ਤੇ ਇਸ ਕਰਕੇ ਉਹ ਬਰਦਾਸ਼ਤ ਨਹੀਂ ਕਰ ਸਕਿਆ ਤੇ ਇਹਨੇ ਇਹ ਕੰਮ ਕੀਤਾ।
ਉਹ ਬਹੁਤ ਜ਼ਿਆਦਾ ਨਾਲ ਇਹਨੂੰ ਧਮਕਾਉਂਦੇ ਸੀ। ਪਹਿਲਾਂ ਉਹਦੇ ਨਾਲ ਰਹਿੰਦਾ ਰਿਹਾ ਏ, ਸਤਨਾਮ ਸਿੰਘ ਦੇ ਨਾਲ ਇਹ ਜਾਂਦਾ ਆਉਂਦਾ ਰਿਹਾ ਜ਼ਿਆਦਾਤਰ, ਮਤਲਬ ਜਾਂਦੇ ਆਉਂਦੇ ਰਹੇ, ਇਕੱਠੇ ਹੀ ਆਉਣਾ ਇਹਨਾਂ ਨੇ, ਜਾਣਾ ਆਉਣਾ। ਤੇ ਪਰ ਇਸ ਗੱਲ ਦਾ ਨਹੀਂ ਮਤਲਬ ਸਾਨੂੰ ਪਤਾ ਵੀ ਇਹਨੇ ਵੀ ਮਤਲਬ ਇਹ ਵੀ ਕੰਮ ਵੀ ਕਰਨਾ ਇਹਨਾਂ ਨੇ।
ਇਹਦੇ ਨਾਲ ਇਹ ਕੰਮ
ਕਮੇਟੀਆਂ ਪਾਈਆਂ ਦਾ ਵੀ ਨਹੀਂ ਸਾਨੂੰ ਪਤਾ, ਇਸ ਗੱਲ ਦਾ ਵੀ ਨਹੀਂ ਸਾਨੂੰ ਪਤਾ ਹੈ। ਉਹ ਸਾਨੂੰ ਬਾਅਦ ਚ ਪਤਾ ਲੱਗਾ ਵੀ ਮਤਲਬ ਇਹਨੇ ਇਹ ਕੰਮ ਇਹਦੇ ਨਾਲ ਲੈਣ ਦੇਣ ਵੀ ਰੱਖਿਆ ਹੈ।
ਉਹ ਸਾਡਾ ਇੱਥੋਂ ਤੱਕ ਘਰ ਤੱਕ ਲਿਖਾਉਣ ਤੱਕ ਆਂਦੇ ਸਾਡਾ ਘਰ।
ਤੇ ਸਾਡੇ ਆਂਦੇ ਸੀ ਮਤਲਬ ਤੁਹਾਡਾ ਘਰ ਲਿਖਾਉਣਾ, ਉਹ ਕਰਨਾ ਆ, ਤੇ ਇਸ ਤੋਂ ਸਿੱਧਾ ਉਹਨੂੰ ਧਮਕੀਆਂ ਧਮਕੀਆਂ ਦਿੰਦੇ ਰਹੇ, ਕਰਦੇ ਰਹੇ। ਜਦੋਂ ਇਹ ਗੱਲਾਂ ਸਾਡੇ ਅਗਾੜੀ ਆਈਆਂ ਜਦੋਂ ਥੋੜ੍ਹੇ ਦਿਨ ਬਾਅਦ ਪਹਿਲਾਂ, ਤੇ ਫਿਰ ਇਹਨੇ ਮੁੰਡੇ ਨੇ ਇਹਨੇ ਪੁਲਿਸ ਪਵਾਤੀ ਆ। ਇਸ ਕਰਕੇ ਇਹਨੇ ਇਹ ਕੰਮ ਆਣ ਕੇ ਘਰੇ ਕਰ ਲਿਆ। ਥਾਣੇ ਗਿਆ ਏ, ਆਉਂਦੇ ਨੇ ਅੰਦਰ ਬੂਹਾ ਬੰਦ ਕਰਕੇ ਦਵਾਈ ਪੀ ਲਈ ਉਹਨੇ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਕੋਲੋਂ?
ਮੇਰੀ ਮੰਗ ਇਹੀ, ਇਹਨੂੰ ਅੰਦਰ ਦਿੱਤਾ ਜਾਵੇ, ਇਹਨੂੰ ਸਜ਼ਾ ਦਿੱਤੀ ਜਾਵੇ, ਇਹਨੂੰ ਉਮਰ ਕੈਦ ਹੋਵੇ ਇਹਨੂੰ। ਜਿਸ ਤਰ੍ਹਾਂ ਮੇਰੀ ਪੋਤਰੀ ਰੋਣ ਡਈ, ਉਹ ਵੀ ਰੋਣ, ਉਹਨਾਂ ਦੇ ਬੱਚੇ ਵੀ ਰੋਣ।
ਸੋ ਜਿਵੇਂ ਕਿ ਤੁਸੀਂ ਦੇਖਿਆ ਹੈ ਕਿ ਜਿਹੜੇ ਲੜਕੇ ਨੇ Madhoke Brar ਦੇ ਵਿੱਚ ਆਤਮ ਹੱਤਿਆ ਕੀਤੀ ਸੀ, ਉਹਦੇ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਸੀ ਅਸੀਂ। ਤਾਂ ਹੁਣ ਅਸੀਂ ਉਸ ਪਰਿਵਾਰ ਦੇ ਵੱਲ ਆਏ ਹਾਂ ਜਿਨ੍ਹਾਂ ਦੇ ਉੱਤੇ ਦੋਸ਼ ਲੱਗਦੇ ਨੇ, ਉਹਨਾਂ ਦੇ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਪੱਖ ਕੀ ਹੈ। ਸਰਦਾਰ ਸਾਹਿਬ, ਕੀ ਨਾਮ ਹੈ ਜੀ ਤੁਹਾਡਾ ਔਰ ਸਤਨਾਮ ਦੇ ਨਾਲ ਤੁਹਾਡਾ ਕੀ ਰਿਸ਼ਤਾ ਹੈ ਜੀ?
ਮੇਰਾ ਨਾਮ ਮੰਗਲ ਸਿੰਘ ਹੈ ਜੀ। ਸਰਦਾਰ ਸਤਨਾਮ ਸਿੰਘ ਜਿਹੜਾ ਮੇਰਾ ਭਤੀਜਾ ਹੈ।
ਸਰਦਾਰ ਸਾਹਿਬ, ਤੁਹਾਡੇ ਬੇਟੇ ਦੇ ਉੱਤੇ ਇਲਜ਼ਾਮ ਲਾਏ ਜਾ ਰਹੇ ਆ ਕਿ ਉਹਦੇ ਵੱਲੋਂ ਜਿਹੜਾ ਹੈ ਕੁਝ ਪਿੰਡ ਦੇ ਹੀ ਇੱਕ ਬੰਦੇ ਨੂੰ ਜਿਹੜਾ ਇੰਨਾ ਕੁ ਜ਼ਿਆਦਾ ਜਲੀਲ ਕੀਤਾ ਗਿਆ, ਧਮਕਾਇਆ ਗਿਆ, ਡਰਾਇਆ ਗਿਆ ਕਿ ਉਹਨੇ ਆਤਮ ਹੱਤਿਆ ਕਰ ਲਈ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਬਹੁਤ ਗਲਤ ਇਲਜ਼ਾਮ ਹੈ ਜੀ। ਸਾਡੇ ਬੱਚੇ ਦਾ ਦੋਸਤ ਸੀ ਬਹੁਤ ਜ਼ਿਆਦਾ, ਤੇ ਪਤਾ ਨਹੀਂ ਕਿਸ ਵਜ੍ਹਾ ਨਾਲ ਉਹਨੇ ਪੈਸੇ ਦੇਣੇ ਸੀ ਕੁਛ ਉਹ ਬੱਚੇ ਨੇ, ਉਹਦੇ ਪੈਸੇ ਦਾ ਹਿਸਾਬ ਕਿਤਾਬ ਕਾਫੀ ਦੇਰ ਤੋਂ ਚੱਲਦਾ ਸੀ ਇਹਨਾਂ ਦਾ, ਲੈਣ ਦੇਣ ਆਪਸ ਵਿੱਚ ਚੱਲ ਰਿਹਾ ਸੀ। ਤੇ ਉਹਨੇ ਕਰਾਰ ਕੀਤਾ ਵੀ 6 ਮਹੀਨੇ ਬਾਅਦ ਤੈਨੂੰ ਪੈਸੇ ਦੇ ਦੂੰਗਾ। ਇਨ ਰਾਈਟਿੰਗ ਵੀ ਲਿਖ ਕੇ ਦਿੱਤਾ ਹੋਇਆ ਉਹਨੇ ਵੀ ਜਦ 6 ਮਹੀਨੇ ਬਾਅਦ ਪੂਰੇ ਹੋ ਗਏ, ਪੂਰੇ ਹੋਣ ਤੋਂ ਬਾਅਦ ਇਹ ਪੈਸੇ ਮੰਗੇ ਆ। ਜਦ ਪੈਸੇ ਮੰਗੇ ਉਹਦੇ ਕੋਲ ਤੇ ਪਤਾ ਨਹੀਂ ਕੀ ਚੱਕਰ ਆਇਆ ਉਹਨੂੰ, ਪੈਸੇ ਮੰਗਣ ਦੇ ਵਜ੍ਹਾ ਨਾਲ ਹੀ ਉਹ ਬੱਚਾ ਜਿਹੜਾ ਉਹ ਇਸ ਤੋਂ ਹਾਲਤ 'ਚ ਪਹੁੰਚ ਗਿਆ। ਸਾਡੀ ਵੱਲੋਂ ਕੋਈ ਤੰਗੀ ਨਹੀਂ ਦਿੱਤੀ ਗਈ, ਸਿਰਫ ਪੈਸੇ ਉਹਦੇ ਕੋਲ ਮੰਗੇ ਗਏ ਇੱਕ ਦਿਨ। ਹਾਂਜੀ, ਹੋਰ ਕੋਈ ਤੰਗੀ ਨਹੀਂ ਦਿੱਤੀ ਗਈ, ਕੋਈ ਕਿਸੇ ਕਿਸਮ ਦੀ ਤਕਲੀਫ, ਕਿਸੇ ਕਿਸਮ ਦੀ ਕੋਈ ਉਹਨਾਂ ਨੂੰ ਕੋਈ ਧਮਕੀ ਦਿੱਤੀ ਹੋਵੇ ਤੇ ਤੁਸੀਂ ਨਾ ਸਾਡੇ ਭਰਾਵਾਂ ਨੂੰ ਪੁੱਛ ਲੈਂਦੇ ਜੇ, ਪੁੱਛ ਸਕਦੇ ਜੇ, ਜਾਂ ਫਿਰ ਤੁਸੀਂ ਪੁਲਿਸ ਸਟੇਸ਼ਨ ਹੈ ਲਾਗੇ, ਉੱਥੇ ਉਹਨਾਂ ਰਿਪੋਰਟ ਲਿਖਾਈ ਹੋਵੇ ਕੋਈ ਸਾਡੇ ਬਰਖਲਾਫ ਤੇ ਉੱਥੋਂ ਪਤਾ ਕਰ ਸਕਦੇ ਜੇ। ਅਸੀਂ ਉਹਨਾਂ ਨੂੰ ਕੋਈ ਤੰਗੀ ਵਾਲੀ ਗੱਲ ਕੋਈ ਨਹੀਂ ਕੀਤੀ, ਸਿਰਫ ਪੈਸੇ ਜਿਹੜੇ ਲੈਣੇ ਸੀ ਉਹ ਜ਼ਰੂਰ ਮੰਗੇ ਆ, ਕਿਉਂਕਿ ਉਹ ਬੱਚੇ ਦੇ ਪੈਸੇ ਜਿਹੜੇ ਸੀ ਉਹ ਉਹਨੇ ਵੀ ਕਿਸੇ ਤੋਂ ਕਰਜ਼ਾ ਲਿਆ ਹੋਇਆ ਸੀ, ਆੜ੍ਹਤੀ ਦਾ ਕਰਜ਼ਾ ਸੀ, ਬੈਂਕ ਦਾ ਕਰਜ਼ਾ ਸੀ, ਲੋਨ ਸੀ। ਅਜੇ ਵੀ ਦੇਖ ਸਕਦੇ ਹੋ ਤੁਸੀਂ, ਸਾਡੇ ਦਿਖਾ ਦਾਂ ਤੁਹਾਨੂੰ ਹੇਰ ਉਹਦੀਆਂ ਕਾਪੀਆਂ।
ਉਹ ਕਰਜ਼ਾ ਉਹਦੇ ਕੋਲ ਮੰਗਦੇ ਸੀ, ਆੜ੍ਹਤੀ ਮੰਗਦਾ ਸੀ, ਬੈਂਕ ਵਾਲੇ ਮੰਗਦੇ ਸੀ। ਉਹਨੇ ਆਖਿਆ ਵੀ ਮੈਂ ਤੇਰੇ ਕੋਲ ਲੈਣੇ ਆ, ਤੂੰ ਮੈਨੂੰ ਦੇ ਦੇ। ਤੇ ਜਦ ਉਹ ਨਹੀਂ ਦਿੱਤੇ ਇਹਨੇ, ਫਿਰ ਉਹ ਪੈਸੇ ਤਾਂ ਉਹਨੇ ਮੰਗਣੇ ਸੀ ਤੇ ਉਹ ਪੈਸੇ ਮੰਗਣ ਦੇ ਵਜ੍ਹਾ ਨਾਲ ਉਹ ਪੈਸੇ ਦੇ ਨਹੀਂ ਸਕਿਆ। ਤੇ ਪਤਾ ਨਹੀਂ ਘਰ ਦਾ ਗਏ, ਉਹ ਆਪਣੀ ਵੱਲੋਂ ਪੈਸੇ ਦੇਣਾ ਚਾਹੁੰਦਾ ਸੀ ਮੁੰਡਾ, ਉਹ ਦੋਸਤ ਸੀ ਬਹੁਤ ਜ਼ਿਆਦਾ, ਪੈਸਾ ਉਹ ਦੇਣਾ ਚਾਹੁੰਦਾ ਸੀ, ਲੇਕਿਨ ਪਤਾ ਨਹੀਂ ਘਰ ਵਾਲੇ ਪੈਸੇ ਦੇਣ 'ਚ ਅਸਮਰੱਥ ਸੀ ਜਾਂ ਜਾਣਬੁੱਝ ਕੇ ਨਹੀਂ ਦੇਣਾ ਚਾਹੁੰਦੇ ਸੀ। ਉਹਨਾਂ ਆਪਸ ਵਿੱਚ ਕਲੇਸ਼ ਮਹਿਸੂਸ ਹੁੰਦਾ ਸਾਨੂੰ ਤਾਂ, ਕਿਉਂਕਿ ਸਾਡੇ ਵੱਲੋਂ ਕੋਈ ਤੰਗੀ ਨਹੀਂ ਦਿੱਤੀ ਗਈ। ਸਾਡੇ ਉਹ ਬੱਚੇ ਦਾ ਦੋਸਤ ਸੀ, ਸਾਡੇ ਕੋਲੋਂ ਤੰਗੀ ਦੇਣ ਦੀ ਕੋਈ ਸਵਾਲ ਹੀ ਪੈਦਾ ਹੁੰਦਾ।
ਸੋ ਗੱਲਬਾਤ ਕਰਾਉਂਦੇ ਹਾਂ, ਸਤਨਾਮ ਜੀ ਦੇ ਮਾਤਾ ਜੀ ਸਾਡੇ ਨਾਲ ਨੇ। ਮਾਤਾ ਜੀ, ਤੁਹਾਡੇ ਬੇਟੇ ਦੇ ਉੱਤੇ ਇਲਜ਼ਾਮ ਲੱਗ ਰਹੇ ਆ ਕਿ ਉਹਨਾਂ ਦੇ ਵੱਲੋਂ ਪਿੰਡ ਦੇ ਹੀ ਇੱਕ ਨੌਜਵਾਨ ਨੂੰ ਜਿਹੜਾ ਵਾ ਉਹ ਡਰਾਇਆ ਗਿਆ, ਧਮਕਾਇਆ ਗਿਆ, ਜਿਹਦੇ ਕਾਰਨ ਉਹਨੇ ਆਤਮ ਹੱਤਿਆ ਕਰ ਲਈ। ਤੁਹਾਡਾ ਕੀ ਕਹਿਣਾ ਹੈ?
ਸਾਡਾ ਇਹ ਕਹਿਣਾ ਆ ਵੀ ਇਹ ਭਰਾ ਭਰਾ ਬਣੇ ਸੀ ਆਪਸ ਵਿੱਚ, ਇਹਨਾਂ ਦਾ ਲੈਣ ਦੇਣ ਚੱਲਦਾ ਸੀ ਤੇ ਇਹਨਾਂ ਨੇ ਉਹਦੇ ਕੋਲ ਪੈਸੇ ਲੈਣੇ ਸੀ ਸਤਨਾਮ ਨੇ, ਉਹ ਬੱਚੇ ਕੋਲੋਂ, ਤੇ ਉਹਨੇ ਵੀ ਮਾੜਾ ਕੰਮ ਕੀਤਾ। ਇਹ ਕੰਮ ਨਹੀਂ ਇਹਨੂੰ ਕਰਨਾ ਚਾਹੀਦਾ, ਆਪਣੇ ਮਾਂ ਪਿਓ ਕੋਲ ਰਹਿੰਦਾ। ਪਰ ਉਹਨੇ ਸਾਨੂੰ ਉਲਟਾ ਹੁਣ ਇੱਕ ਤੇ ਸਾਡੇ ਕੋਲ ਪੈਸੇ ਦਿੱਤੇ ਸਾਡੇ ਬੱਚੇ ਨੇ, ਉਹ ਲੈਣੇ ਆ। ਦੂਜਾ ਸਾਡੇ ਬੱਚੇ ਨੂੰ ਉਹਨੇ ਪਰਚਾ ਕਰਾ ਕੇ ਤੇ ਘਰੋਂ ਭਗੌੜਾ ਕੀਤਾ ਆ, ਹੁਣ ਸਾਨੂੰ ਤੰਗ ਕਰਨ ਡਏ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਤੇ ਅੱਜ ਤੁਸੀਂ ਇਸ ਮਸਲੇ ਦੇ ਵਿੱਚ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਜੀ ਗੁਰਵੇਲ ਸਿੰਘ ਹੈ, ਜ਼ੋਨ ਸਾਡਾ ਰਾਮ ਤੀਰਥ ਆ, ਸਾਡੀ ਜਥੇਬੰਦੀ ਹੈਗੀ ਹੈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਧੇਰ ਸਾਹਿਬ ਵਾਲੀ ਜੀ। ਤੇ ਅਸੀਂ ਇਸ ਮਸਲੇ ਤੇ ਆਏ ਹਾਂ ਕਿ ਜਿਹੜਾ ਸਤਨਾਮ ਸਿੰਘ ਵੀਰ ਹੈ ਸਾਡਾ, ਜਿਹੜਾ ਇਹਦੇ ਉੱਪਰ ਨਜਾਇਜ਼ ਪਰਚਾ ਹੋਇਆ, ਉਹ ਬਿਲਕੁਲ ਗਲਤ ਹੋਇਆ ਵਾ, ਕਿਉਂਕਿ ਜਿਹੜਾ ਵੀਰ ਜਿਹਨੇ ਸੁਸਾਈਡ ਕੀਤਾ ਵਾ ਤੇ ਉਹਨੇ ਪੈਸਾ ਕਾਫੀ ਲੋਕਾਂ ਦਾ ਦੇਣਾ ਸੀ ਤੇ ਸਤਨਾਮ ਵੀਰ ਨਾਲ ਵੀ ਉਹਦਾ ਦੇਣ ਲੈਣ ਚੱਲਦਾ ਸੀ। ਬਹੁਤ ਇਹਨਾਂ ਦਾ ਪਿਆਰ ਸੀ ਆਪਸ ਦੇ ਵਿੱਚ ਤੇ ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਝਗੜੇ ਵਾਲੀ ਕਦੀ ਕੋਈ ਗੱਲ ਨਹੀਂ, ਕਦੀ ਇਹਨਾਂ ਨੇ ਮੇਰੇ ਹਿਸਾਬ ਨਾਲ ਪਿੰਡ ਦੀ ਪੰਚਾਇਤ ਵਿੱਚ ਵੀ ਬੈਠ ਕੇ ਇਹੋ ਜਿਹੀ ਕੋਈ ਗੱਲ ਨਹੀਂ ਕੀਤੀ ਹੋਊਗੀ। ਤੇ ਪਤਾ ਨਹੀਂ ਇਹਨਾਂ ਦਾ ਕੋਈ ਘਰ ਦੇ ਵਿੱਚ ਕੋਈ ਕਲੇਸ਼ ਹੋਊਗਾ ਜਿਹਦੇ ਕਾਰਨ ਇਸ ਵੀਰ ਨੇ ਖੁਦਕੁਸ਼ੀ ਕੀਤੀ ਹੈ। ਜਿਹੜਾ ਸਾਡਾ ਸਤਨਾਮ ਸਿੰਘ ਵੀਰ ਹੈ, ਉਹ ਬਿਲਕੁਲ ਬੇਕਸੂਰ ਆ, ਬਿਲਕੁਲ ਇਹਨਾਂ ਨਾਲ ਧੱਕਾ ਹੋ ਰਿਹਾ ਵਾ। ਤੁਸੀਂ ਘਰ ਦੇ ਹਾਲਾਤ ਸਾਰੇ ਵੇਖ ਸਕਦੇ ਜੇ, ਚਾਰੇ ਪਾਸੇ ਕੈਮਰਾ ਘੁਮਾ ਕੇ ਵੀ ਇਹਨਾਂ ਦੇ ਘਰ ਦੇ ਹਾਲਾਤ ਕੀ ਆ। ਤੇ ਇਹਨਾਂ ਦੇ ਬੈਂਕ ਲੋਨ ਆਪਣਾ ਹੈਗੇ ਆ ਜੀ, ਲਿਮਟਾਂ ਵੀ ਇਹਨਾਂ ਦੀ ਵਿਚਾਰੇ ਵੀਰਾਂ ਦੀਆਂ ਨੇ ਤੇ ਖੁਦ ਆਪ ਇਹ ਖੇਤੀਬਾੜੀ ਕਰਦੇ ਆ ਤੇ ਕੁਝ ਆੜ੍ਹਤੀਆਂ ਦਾ ਵੀ ਕਰਜ਼ਾ ਵਾ। ਤੇ ਜਿਹੜਾ ਇਹਨਾਂ ਦਾ ਜਿਹੜਾ ਲੈਣ ਦੇਣ ਸੀ ਉਸ ਬਸ ਉਹੀ ਹੀ ਕੁਛ ਹੀ, ਹੋਰ ਤੇ ਕੋਈ ਗੱਲ ਨਹੀਂ ਸੀ ਐਡੀ। ਬਹੁਤ ਵਧੀਆ ਪਿਆਰ ਸੀ, ਬਹੁਤ ਵਧੀਆ ਮਿਲਦੇ ਜੁਲਦੇ ਸੀ ਤੇ ਬਾਕੀ ਤੇ ਇਹਨਾਂ ਦਾ ਘਰ ਦਾ ਕਲੇਸ਼ ਹੀ ਆ, ਕੋਈ ਹੋਰ ਕੋਈ ਗੱਲਬਾਤ ਨਹੀਂ ਜੀ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਵੀ ਜਿਹੜੀ ਸਾਡੀ ਜਥੇਬੰਦੀ ਆ, ਕਿਸਾਨਾਂ ਦੀ ਵੀ ਆ ਤੇ ਮਜ਼ਦੂਰਾਂ ਦੀ ਵੀ ਆ। ਅਸੀਂ ਕਿਸਾਨਾਂ ਦੇ ਨਾਲ ਵੀ ਖੜਦੇ ਹਾਂ ਜੇ ਕਿਸਾਨਾਂ ਨਾਲ ਕੋਈ ਧੱਕਾ ਕਰਦਾ, ਜੇ ਮਜ਼ਦੂਰਾਂ ਨਾਲ ਧੱਕਾ ਹੁੰਦਾ, ਅਸੀਂ ਮਜ਼ਦੂਰਾਂ ਨਾਲ ਵੀ ਖੜਦੇ ਹਾਂ। ਕਿਉਂਕਿ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਦੀ ਵੈਰੀਫਾਈ ਕਰਕੇ ਤੇ ਸਾਡੇ ਵੀਰ ਸਤਨਾਮ ਸਿੰਘ ਨੂੰ ਜੋ ਵੀ ਆ ਇਨਸਾਫ ਦਿਵਾਇਆ ਜਾਵੇ। ਅਸੀਂ ਪ੍ਰਸ਼ਾਸਨ ਦੇ ਬਹੁਤ ਬਹੁਤ ਧੰਨਵਾਦੀ ਹੋਵਾਂਗੇ ਜੀ।
ਉਹ ਬਰਾੜ ਪਿੰਡ ਦੇ ਜਿਹੜੇ ਸਰਪੰਚ ਸਾਹਿਬ ਨੇ ਸਾਬਕਾ, ਉਹ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਇਹ ਜੋ ਤੁਹਾਡੇ ਪਿੰਡ ਦੇ ਵਿੱਚ ਇੱਕ ਮਸਲਾ ਚੱਲ ਰਿਹਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜਾ ਮਸਲਾ ਹੋਇਆ ਜੀ, ਸਾਡੇ ਪਿੰਡ ਵਿੱਚ ਬਹੁਤ ਮੰਦਭਾਗੀ ਘਟਨਾ ਹੋਈ ਆ। ਜਿਸ ਪਰਿਵਾਰ ਦਾ ਬੱਚਾ ਗਿਆ ਹੈ, ਉਹਨਾਂ ਨੂੰ ਵੀ ਬਹੁਤ ਜਿਹੜਾ ਉਹ ਘਾਟਾ ਪਿਆ ਹੈ। ਪਰ ਇਸ ਪਰਿਵਾਰ ਨਾਲ ਵੀ ਜਿਹਦੇ ਤੇ ਪਰਚਾ ਹੋਇਆ, ਇਹਦੇ ਨਾਲ ਵੀ ਧੱਕਾ ਹੋ ਰਿਹਾ, ਕਿਉਂਕਿ ਇਹਨੇ ਆਪਣੀ ਪੈਸੇ ਲੈਣੇ ਸੀ। ਪੈਸਿਆਂ ਦੇ ਲੈਣ ਦੇਣ ਵਿੱਚ ਦੋਵੇਂ ਆਪਸ ਵਿੱਚ ਭਰਾ ਬਣੇ ਸੀ। ਕਿਸੇ ਪੰਚਾਇਤ ਨੂੰ ਜਾਂ ਕਿਸੇ ਮੋਤਬਰ ਦੇ ਵਿੱਚ ਕੋਈ ਗੱਲ ਨਹੀਂ ਗਈ। ਪਤਾ ਨਹੀਂ ਇਹਨਾਂ ਦੇ ਵਿੱਚ ਆਪਸ ਵਿੱਚ ਗੱਲਬਾਤ ਹੋਈ ਹਿਸਾਬ ਕਿਤਾਬ ਕਰਨ ਦੀ, ਪਰ ਜਿਹੜਾ ਉਹਨੇ ਕਦਮ ਚੁੱਕਿਆ ਉਹ ਬਹੁਤ ਗਲਤ ਚੁੱਕਿਆ ਸੀ। ਉਹਦੇ ਵਿੱਚ ਸਤਨਾਮ ਸਿੰਘ ਜਿਹੜਾ ਹੈ, ਉਹਦਾ ਕੋਈ ਐਡਾ ਰੋਲ ਨਹੀਂ ਹੈਗਾ ਕਿ ਉਹਨੇ ਉਹਨੂੰ ਧਮਕਾਇਆ ਹੋਵੇ, ਦਾਬਾ ਮਾਰਿਆ ਹੋਵੇ, ਜਾਂ ਹਾਂ ਭਰਾਤਾ ਤੌਰ ਤੇ ਉਹਨੂੰ ਬੰਦੇ ਆਪਣੇ ਭਰਾਵਾਂ ਤੋਂ ਪੁੱਛ ਕੇ ਜਾਂ ਥਾਣੇ ਜਾ ਕੇ ਪੈਸੇ ਪੁੱਛਿਆ ਕਿ ਮੇਰੇ ਵੀ ਪੈਸੇ ਪਿੱਛੇ ਦੇਣ ਵਾਲੇ ਆ ਤੇ ਜਿਹੜੇ ਮੇਰੇ ਪੈਸੇ ਲੈ ਰਹੇ ਆ ਉਹ ਦਿੱਤੇ। 20-25 ਲੱਖ ਰੁਪਈਏ ਦਾ ਜਿਹੜਾ ਲੈਣ ਦੇਣ ਸੀ। ਇਸ ਪਰਿਵਾਰ ਨੂੰ ਵੀ, ਸਤਨਾਮ ਸਿੰਘ ਨੂੰ ਬਹੁਤ ਤਗੜਾ ਘਾਟਾ ਪਿਆ ਜੀ, ਕਿਉਂਕਿ ਇੱਕ ਤੇ ਉਹਦੇ ਪੈਸੇ ਵੀ ਜਾਂਦੇ ਰਹੇ ਤੇ ਦੂਸਰਾ ਉੱਤੇ ਜਿਹੜਾ ਪਰਚਾ ਵੀ ਹੋ ਗਿਆ, ਉਹ ਵੀ ਜਿਹੜੀ ਮੰਦਭਾਗੀ ਘਟਨਾ ਹੈ। ਅਸੀਂ ਤੇ ਉਸ ਪਰਿਵਾਰ ਨਾਲ ਵੀ ਇਸ ਪਰਿਵਾਰ ਨੇ ਬਹੁਤ ਹਮਦਰਦੀ ਕੀਤੀ ਆ, ਦੋ ਸੋਗ ਵੀ ਮਨਾਇਆ ਹੈ ਕਿ ਉਹਨਾਂ ਦਾ ਜਿਹੜਾ ਬੱਚਾ ਗਿਆ ਹੈ, ਉਹਨੂੰ ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ। ਚਲੋ ਅੱਗਾ ਪਿੱਛਾ ਹੋ ਕੇ ਪੈਸੇ ਤੇ ਆ ਹੀ ਜਾਣੇ ਸੀ। ਉਸ ਬੱਚੇ ਦਾ ਵੀ ਦੁੱਖ ਆ, ਪਰ ਉਸ ਤੋਂ ਜ਼ਿਆਦਾ ਦੁੱਖ ਇਹ ਆ ਕਿ ਜਿਹੜਾ ਇਸ ਤੇ ਵੀ ਨਜਾਇਜ਼ ਪਰਚਾ ਹੋਇਆ। ਇੱਕ ਦੇਣ ਲੈਣ ਤੇ ਲੋਕਾਂ ਦਾ ਸਭ ਚੱਲਦਾ ਹੀ ਰਹਿਣਾ। ਇਸ ਕਰਕੇ ਜਿਹੜੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜਿਹੜਾ ਇਹਦੀ ਨਿਰਪੱਖ ਜਿਹੜੀ ਜਾਂਚ ਕਰਕੇ ਉਹ ਕਾਰਵਾਈ ਕੀਤੀ ਜਾਵੇ ਤੇ ਇਸ ਬੱਚੇ ਨੂੰ ਇਨਸਾਫ ਦਿਵਾਇਆ ਜਾਵੇ।
ਜਿਹੜਾ ਮੋਲਕਦੀਪ ਸਿੰਘ ਦੀ ਗੱਲ ਹੋਈ ਸੀ ਬਰਾੜਾਂ ਵਾਲੀ, ਉਹਦੇ ਸਬੰਧ ਵਿੱਚ 218/25 ਜਿਹੜਾ ਮੁਕੱਦਮਾ ਦਰਜ ਆ। ਉਹਦੇ ਵਿੱਚ ਸਤਨਾਮ ਸਿੰਘ ਸੱਤੇ ਤੇ ਉਹਨੇ ਬਿਆਨ ਆਪ ਦਿੱਤੇ ਨੇ ਹਸਪਤਾਲ ਦੇ ਵਿੱਚ। ਉਹ ਇੱਥੇ ਨਾ ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਸੀ ਕੋਈ 25-30 ਲੱਖ ਦਾ, ਤੇ ਇੱਥੇ ਮੈਨੂੰ ਕਹਿੰਦੇ ਸਾਡਾ ਪੈਸਿਆਂ ਦਾ ਲੈਣ ਦੇਣ ਆ ਤੇ ਮੈਂ ਕੋਰਟ ਚੱਲਿਆ ਸੀ। ਇੱਥੇ ਬਾਹਰ ਆਏ ਤੇ ਮੈਂ ਕਿਹਾ 5 ਵਜੇ ਆਇਓ ਜਾਂ ਸ਼ਾਮ ਨੂੰ ਆਇਓ, ਬਹਿ ਕੇ ਵੇਖਾਂਗੇ। ਉਹ ਘਰ ਚਲ ਗਏ, ਵਾਪਸ ਚਲ ਗਏ ਆ ਤੇ ਘਰ ਜਾ ਕੇ ਕੋਈ ਗੱਲ ਹੋਈ ਆ, ਫਿਰ ਉਹਨੇ ਦਵਾਈ ਖਾਧੀ ਆ। ਸਾਨੂੰ ਇਹਦੇ ਬਾਰੇ ਸਾਨੂੰ ਕਿਸੇ ਗੱਲ ਦਾ ਨਹੀਂ ਪਤਾ।